ਹਾਂਜੀ ਦੋਸਤੋ, ਸਾਰੀਆਂ ਹੀ ਬਾਹਰਲੀਆਂ ਫੈਡਰੇਸ਼ਨਾਂ ਨੇ ਪਿੱਛੇ ਜਿਹੇ ਮੀਟਿੰਗ ਕਰਕੇ ਇੱਕ ਫੈਸਲਾ ਕੀਤਾ ਸੀ ਵੀ ਆਪਾਂ ਇੱਕ ਸਾਲ ਲਈ ਟੂਰਨਾਮੈਂਟ ਨਹੀਂ ਕਰਾਵਾਂਗੇ। ਇਹ ਸਾਰੀਆਂ ਹੀ ਬਾਹਰਲੀਆਂ ਫੈਡਰੇਸ਼ਨਾਂ ਦਾ ਫੈਸਲਾ ਸੀ, ਬਾਹਰੇ ਟੂਰਨਾਮੈਂਟ ਨਹੀਂ ਹੋ ਰਹੇ ਅਗਲੇ ਸਾਲ। ਇਸ ਨੂੰ ਦੇਖਦੇ ਹੋਏ ਦੇਖੋ ਪਾਲਾ ਜਲਾਲਪੁਰੀਏ ਨੇ ਬਾਹਰਲੀਆਂ ਫੈਡਰੇਸ਼ਨਾਂ ਨੂੰ ਕੀ ਅਪੀਲ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ kabaddi ਪਲੇਅਰ ਪਾਲਾ ਜਲਾਲਪੁਰ। ਇੱਕ ਸਾਰੀਆਂ ਫੈਡਰੇਸ਼ਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਸੀਗੇ ਵਰਲਡ ਦੀਆਂ ਨੂੰ। ਪਿੱਛੇ ਜਿਹੇ ਮੀਟਿੰਗ ਹੋਈ ਸੀ ਤੇ ਪੋਸਟਰ ਦੇਖਿਆ ਇੰਗਲੈਂਡ ਵਿੱਚ ਵਰਲਡ ਫੈਡਰੇਸ਼ਨ ਦੀ ਵੀ kabaddi ਕਹਿੰਦੇ ਬੰਦ ਕਰਾਉਣ ਦਾ ਫੈਸਲਾ ਲਿਆ ਆ। ਮੈਂ ਸਾਰੇ ਪਲੇਅਰਾਂ ਵੱਲੋਂ ਤੇ ਆਪ ਪਲੇਅਰ ਹੋਣ ਦੇ ਨਾਤੇ ਮੈਂ ਸਾਰੀਆਂ ਫੈਡਰੇਸ਼ਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਸੀਜ਼ਨ, ਜੇ ਤੁਸੀਂ kabaddi ਬੰਦ ਕਰਨ ਦਾ ਕੋਈ ਹੱਲ ਨਹੀਂ ਹੋਣਾ ਕਿਸੇ ਤਰ੍ਹਾਂ ਵੀ, ਜੇ ਤੁਸੀਂ ਸੀਜ਼ਨ ਬਾਰਾਂ ਮੈਚਾਂ ਦੀ ਜਗ੍ਹਾ ਛੇ ਮੈਚਾਂ ਦਾ ਜਾਂ ਪੰਜਾਂ ਮੈਚਾਂ ਦਾ ਲਿਆਓ, ਉਹਦੇ ਵਿੱਚ ਸਾਰਾ ਤੁਹਾਡਾ ਬਜਟ ਵੀ ਬਣ ਜਾਣਾ ਕਲੱਬਾਂ ਤੇ ਸਾਰੇ ਸੌਖੇ ਹੋ ਜਾਣੇ। ਛੋਟਾ ਸੀਜ਼ਨ ਕਰ ਦਿਓ, ਕਿਉਂਕਿ ਨਾਲੇ ਜਿਹੜੀਆਂ ਬਾਕੀ ਜਾਂ ਯੂਰਪ ਜਾਂ ਕਈਆਂ ਨੂੰ ਸਾਰੇ ਵੱਡੇ ਪਲੇਅਰ ਨਹੀਂ ਮਿਲਦੇ, ਉਹ ਵੀ ਪੰਜ ਮੈਚਾਂ ਦਾ ਸੀਜ਼ਨ ਰੱਖ ਲੈਣ, ਉਹਨਾਂ ਨੂੰ ਵੀ ਨਾਲੇ ਸਾਰੇ ਪਲੇਅਰ ਮਿਲ ਜਾਣ ਉਹਨਾਂ ਕਲੱਬਾਂ ਨੂੰ ਵੀ। ਤੁਸੀਂ ਸੀਜ਼ਨ ਅੱਧਾ ਅੱਧਾ ਕ- ਜ਼ਰੂਰ ਕਰੋ। ਇੱਥੇ ਵਾਲੀਆਂ ਫੈਡਰੇਸ਼ਨ ਨੂੰ ਮੇਰੀ ਇਹ ਬੇਨਤੀ ਆ ਵੀ ਤੁਸੀਂ ਦਸ ਵੈਨਕੂਵਰ ਦਸ ਬਾਰਾਂ ਮੈਚਾਂ ਨਾਲੋਂ ਤੁਸੀਂ ਪੰਜ ਤੋਂ ਛੇ ਮੈਚਾਂ ਦੀ ਲੜੀ ਰੱਖੋ, kabaddi ਹੋਣ ਦਿਓ, kabaddi ਬੰਦ ਨਾ ਕਰੋ, ਕਿਉਂਕਿ ਨਵੇਂ ਮੁੰਡਿਆਂ ਦਾ ਬਹੁਤ ਜ਼ਿਆਦਾ ਭਵਿੱਖ ਹੈ ਇਹਦੇ 'ਚ। ਬਹੁਤ ਮੁੰਡੇ ਹੁਣ ਅੱਜ ਕੱਲ੍ਹ ਦੁਬਾਰਾ ਤੋਂ ਕੈਂਪ ਲੱਗੇ ਹੋਏ ਆ, ਬਹੁਤ ਵਧੀਆ ਕਲੱਬਾਂ ਕੰਮ ਕਰ ਰਹੀਆਂ kabaddi ਲਈ। ਤੇ ਸਾਰਿਆਂ ਨੂੰ ਆਸ ਆ ਜੀ ਬਾਹਰ ਖੇਡਣਾ, kabaddi ਬੰਦ ਨਾ ਹੋਵੇ ਤੇ kabaddi ਦਾ ਸੀਜ਼ਨ ਛੋਟਾ ਕਰ ਦਿੱਤਾ ਜਾਵੇ। ਤੇ ਮੈਂ ਧੰਨਵਾਦ ਕਰਦਾ New Zealand kabaddi federation of New Zealand ਤੇ ਆਸਟ੍ਰੇਲੀਆ ਵੱਲੋਂ ਪੋਸਟਾਂ ਪਾਈਆਂ ਗਈਆਂ ਵੀ kabaddi ਨੂੰ ਚੱਲਦਾ ਰੱਖਣਗੇ। ਤੇ ਮੈਂ ਤੁਹਾਨੂੰ ਵੀ ਇਹੀ ਅਪੀਲ ਕਰਨੀ ਚਾਹੁੰਦਾ ਜੀ ਤੇ ਵੀ kabaddi ਚੱਲਦੀ ਰੱਖੋ, ਉਹਦਾ ਸੀਜ਼ਨ ਛੋਟਾ ਕਰ ਲਓ। ਇੱਕ ਵਾਰ ਦੁਬਾਰਾ ਤੋਂ ਮੀਟਿੰਗ ਰੱਖੀ ਜਾਵੇ ਜੀ ਤੇ ਜ਼ਰੂਰ ਪਲੇਅਰਾਂ ਦੀ ਇਹ ਗੱਲ ਸੁਣੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਾਲੇ ਜਲਾਲਪੁਰੀਏ ਦੀ ਬਾਹਰਲੀਆਂ ਫੈਡਰੇਸ਼ਨਾਂ ਨੂੰ ਕੀਤੀ ਹੋਈ ਅਪੀਲ ਤੁਹਾਨੂੰ ਕਿਵੇਂ ਲੱਗੀ? ਇਹ ਗੱਲ ਸਹੀ ਹੈ ਪਾਲੇ ਜਲਾਲਪੁਰੀਏ ਦੀ ਵੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਫੈਡਰੇਸ਼ਨਾਂ ਨੂੰ ਇਸ ਗੱਲ ਤੇ ਗੌਰ ਕਰਨੀ ਚਾਹੀਦੀ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।